The Daily India News. The Daily India News. The Daily India News.
ਪੈਲੀ ਆ ਕੋਈ, ਉਹਦਾ ਭਰਾ ਹੀ ਉਹ ਸ਼ਰਾਬ ਸ਼ਰੂਬ ਪਿਆ ਕੇ ਤੇ ਉਹਦਾ ਅੰਗੂਠਾ ਲਵਾਈ ਜਾਂਦਾ। ਇਹ ਸਾਡੇ ਫੌਜੀ ਸਾਹਿਬ ਆ, ਇਹਨਾਂ ਠੇਕੇ ਤੇ ਲਈ ਆ, ਪੈਸੇ ਦਿੱਤੇ ਆ। ਉਹ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਗਲ ਪੈ ਗਿਆ ਵੀ ਤੂੰ ਕਿਉਂ ਠੇਕੇ ਤੇ ਦੇਣਾ ਵਾ। ਹੁਣ ਵੇਖੋ, ਜਿਹਦੀ ਪੈਲੀ ਜਿਹਨੂੰ ਮਰਜ਼ੀ ਦੇਵੇ, ਇਹ ਤੇ ਕੋਈ ਗੱਲ ਨਹੀਂ ਇਹੋ ਜਿਹੀ। ਤੇ ਉਹ।
ਆਪ ਦਾ ਹਰਮਨ ਪਿਆਰਾ ਚੈਨਲ The Daily India News, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਆ ਜੀ ਬਟਾਲੇ ਐਸਪੀ ਹੈੱਡਕੁਆਟਰ। ਸਾਡੇ ਨਾਲ ਫੌਜੀ ਜਥੇਬੰਦੀਆਂ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਅਹੁਦੇਦਾਰ ਔਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਅਹੁਦੇਦਾਰ ਔਰ ਉਹਨਾਂ ਦੇ ਸਾਥੀ ਖੜੇ ਨੇ। ਨਾਲ ਸਾਡੀ ਭੈਣ ਖੜੀ ਹੈ ਜੋ ਢਾਂਡਿਆਂ ਤੋਂ ਖਬਰ ਲੱਗੀ ਸੀਗੀ। ਅ, ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਮੁੱਦਾ ਕੀ ਆ।
ਐਸਪੀ ਹੈੱਡਕੁਆਟਰ।
ਅੱਛਾ ਜੀ, ਹਾਂਜੀ। ਤੇ ਕੀ ਗੱਲ, ਫਤਿਹਗੜ੍ਹ ਚੂੜੀਆਂ ਥਾਣੇ ਤੇ ਯਕੀਨ ਨਹੀਂ ਸੀ?
ਨਹੀਂ ਸਰ, ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਅੱਛਾ।
ਹਾਂਜੀ।
ਤੇ ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਮਾਨਯੋਗ ਫੌਜੀ ਹਰਭੇਜ ਸਿੰਘ ਦੇ ਨਾਲ। ਹਾਂਜੀ ਹਰਭੇਜ ਸਿੰਘ ਜੀ, ਅੱਜ ਆਪਾਂ ਪਹੁੰਚੇ ਹਾਂ ਜੀ ਐਸਐਸਪੀ ਦਫ਼ਤਰ ਬਟਾਲੇ। ਕਿਹਨੂੰ ਮਿਲੇ ਹੋ, ਕੀ ਗੱਲਬਾਤ ਹੋਈ ਆ ਤੇ ਆਉਣ ਦਾ ਕਾਰਨ?
ਸਾਡੀ ਫਤਿਹਗੜ੍ਹ ਚੂੜੀਆਂ ਸੁਣਵਾਈ ਨਹੀਂ ਹੋਈ ਹੈ। ਇੱਥੇ ਕੀ ਨੇ ਇਨਕੁਆਇਰੀ ਮਾਰਕ ਕਰਾਉਣ ਆਏ ਐਸਐਸਪੀ ਡੀ ਤੋਂ, ਤੇ ਜਿਹਦੇ ਵਿੱਚ ਮੇਰੇ ਨਾਲ ਧੱਕਾ ਕੀਤਾ ਗਿਆ। ਮੇਰੇ ਪਰਚਾ ਛੱਬੀ ਦਾ ਕਰਨ ਡਏ ਆ ਤੇ ਮੇਰੇ ਘਰ ਆਣ ਕੇ ਪਏ ਆ।
ਅੱਛਾ। ਅੱਛਾ।
ਤੇ ਘਰ ਆਣ ਕੇ ਇਹਨਾਂ ਨੇ ਇਹ ਹਿਸਾਬ ਕਰਨਾ ਇਹ ਜ਼ਮੀਨ ਦਾ।
ਅੱਛਾ।
ਆਣ ਕੇ ਤੇ ਮੇਰੇ ਗਲ ਪੈ ਗਏ ਆ, ਮੇਰੀ ਅਹ, ਪੱਗ ਲਾਹੀ ਆ ਤੇ ਨਾਲੇ ਸਾਨੂੰ ਮੈਨੂੰ ਕੁੱਟਿਆ।
ਇੱਕ ਵਾਰੀ ਨਾਂ ਬੋਲ ਦੋਗੇ?
ਹਾਂਜੀ, ਤੇ ਲਖਬੀਰ ਸਿੰਘ, ਹਰਮਨ ਹਰਮਨਪ੍ਰੀਤ ਸਿੰਘ ਤੇ ਲਵਦੀਪ ਸਿੰਘ ਤੇ ਇੱਕ ਉਹਨਾਂ ਦੀ ਭੂਆ ਹੈ ਤੇ ਇੱਕ ਲ- ਨਰਿੰਦਰ ਕੌਰ ਆ ਤੇ ਇੱਕ ਉਹਨਾਂ ਦੀ ਪਤਨੀ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਮਤਲਬ ਛੱਬੀ ਦਾ ਪਰਚਾ ਤੁਹਾਡੇ ਤੇ ਝੂਠਾ ਪਾਉਣ ਡਏ ਨੇ?
ਝੂਠਾ ਪਰਚਾ ਪਾ ਰਹੇ ਆ।
ਅੱਛਾ।
ਹਾਂਜੀ, ਕੋਈ ਏਦਾਂ ਦੀ ਕੋਈ ਸੱਟ ਪੇਟ ਲੱਗੀ ਨਹੀਂ ਆ ਤੇ ਨਾ ਹੀ ਉਸ ਟਾਈਮ ਤੇ ਕੀ ਨਹੀਂ ਕੋਈ ਏਦਾਂ ਦੀ ਅ, ਲੜਾਈ ਹੋਈ ਆ ਜਿਹੜੇ ਟਾਈਮ ਦਾ ਉਹ ਬਣਾ ਰਹੇ ਆ।
ਹਾਂ ਹਾਂ। ਅੱਛਾ ਜੀ।
ਸਾਡੇ ਬੱਚਿਆਂ ਨੂੰ ਤੇ ਸਾਨੂੰ ਕਿਨੇ ਵਿੱਚ ਜਾਣਬੁੱਝ ਕੇ ਸਾਡਾ ਨਾਂ ਪਾ ਰਹੇ ਆ, ਝੂਠਾ ਪਾ ਰਹੇ।
ਠੀਕ ਹੈ। ਝੂਠਾ ਪਾ ਰਹੇ ਆ। ਤੇ ਹੁਣ ਅੱਜ ਪ੍ਰਸ਼ਾਸਨ ਕੋਲ ਪਹੁੰਚੇ ਹੋ, ਭਰੋਸਾ ਆ?
ਹਾਂਜੀ।
ਤੇ ਕੀ ਹੋਇਆ ਅੰਦਰ, ਇਨਕੁਆਇਰੀ ਕਰਾਈ, ਮਾਰਕ ਹੋਈ ਆ ਜਾਂ ਕਿਹਨੂੰ ਹੋਇਆ, ਪਤਾ ਕੁਛ?
ਨਹੀਂ, ਹਾਂਜੀ, ਉਹ ਕਰਨਗੇ ਹੁਣ ਇਨਕੁਆਇਰੀ, ਉਹਨਾਂ ਨੂੰ ਦੇਤੀ ਆ ਤੇ ਉਹ ਮਾਰਕ ਕਰ ਰਹੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ। ਹੁਣ ਆਪਾਂ ਗੱਲ ਕਰਦੇ ਜੀ ਆਪਣੇ ਬਲਾਕ ਪ੍ਰਧਾਨ ਨਾਲ। ਪ੍ਰਧਾਨ ਜੀ, ਕੀ ਨਾਮ ਕੀ ਆਪਣਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ, ਮੈਂ ਕਾਬਲ ਸਿੰਘ।
ਉੱਚੀ ਬੋਲੋ ਕਾਬਲ ਸਿੰਘ ਜੀ, ਫੌਜੀ ਵਾਲੀ ਆਵਾਜ਼ ਰੱਖੋ।
ਕਾਬਲ ਸਿੰਘ ਠੱਠਾ। ਭਾਜੀ, ਅਸੀਂ ਹਰਭੇਜ ਸਿੰਘ ਦੇ ਨਾਲ ਆਏ ਆ। ਹਰਭੇਜ ਸਿੰਘ ਦਾ ਬਿਲਕੁਲ ਨਜਾਇਜ਼ ਹੋ ਰਹੀ ਆ। ਹਰਭੇਜ ਸਿੰਘ ਦੇ ਘਰ ਜਾ ਕੇ ਪਏ ਆ, ਉਹਦੀ ਪੱਗ ਲਾਈ ਗਈ ਆ, ਨਾਲੇ ਜੋ ਇਹਦਾ ਘਰ ਇਹਨਾਂ ਦੇ ਜਿੰਨਾ ਕੋ ਪੈਲੀ ਲਈ ਉਹ ਹਿਸਾਬ ਕਰਨਾ ਹੈ, ਉਹਨਾਂ ਨੂੰ ਵੀ ਕੁੱਟਿਆ ਗਿਆ ਵਾ।
ਹਾਂਜੀ, ਅੱਛਾ ਜੀ,
ਇਹ ਚੱਕਰ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਖੜੇ ਆ ਕਿ ਸਾਡਾ ਇਹ ਫੌਜੀ ਭਰਾ ਵਾ, ਕਿ ਇਹਦੇ ਨਾਲ ਬੇਇਨਸਾਫੀ ਹੋ ਰਹੀ ਆ। ਇਹਨਾਂ ਦੇ ਛੱਬੀ ਦੇ ਪਰਚੇ ਬਣਾਏ ਜਾ ਰਹੇ, ਇਹਨਾਂ ਦੇ ਬੱਚੇ ਦੇ ਜੋ ਆ ਉਹ ਪਰਚੇ ਬਣਾਏ ਜਾ ਰਹੇ, ਜੋ ਕਿ ਲੜਾਈ ਕਿਤੇ ਨਹੀਂ ਹੋਈ, ਸਭ ਕੁਝ ਝੂਠਾ ਹੋ ਰਿਹਾ ਹੈ।
ਅੱਛਾ ਜੀ,
ਪ੍ਰਸ਼ਾਸਨ ਹੈ ਜੋ ਉਹ ਜਿਹੜੀ ਗੱਲ ਇਹਨਾਂ ਦੇ ਘਰ ਹੋਈ ਆ, ਉਹ ਸਭ ਕੁਝ ਵੀਡੀਓ ਬਣੀ ਪਈ ਆ, ਉਹ ਤੇ ਕੋਈ ਪਰਚਾ ਨਹੀਂ, ਉਹ ਤੇ ਕੋਈ ਐਕਸ਼ਨ ਨਹੀਂ ਲੈ ਰਹੇ।
ਅੱਛਾ।
ਉਲਟਾ ਜਿੰਨਾ ਜੋ ਲੜਾਈ ਨਹੀਂ ਹੋਈ ਉਹ ਜਾਣ ਬੁੱਝ ਕੇ ਪ- ਵੀ ਇਹਨਾਂ ਦੇ ਛੱਬੀ ਦਾ ਪਰਚਾ ਕੀਤਾ ਜਾ ਰਿਹਾ ਹੈ। ਅਗਰ ਸ਼ਾਇਦ ਤੇ ਛੱਬੀ ਦਾ ਪਰਚਾ ਹੁੰਦਾ ਤੇ ਅਸੀਂ ਇਹਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਆ। ਫਿਰ ਜਿੱਦਾਂ ਕਿ ਪਟਿਆਲਾ ਆਇਆ ਸੀ, ਫਿਰ ਇੱਥੇ ਵੀ ਪਟਿਆਲਾ ਬਣਾਇਆ ਜਾਏਗਾ।
ਤੇ ਨਹੀਂ ਮਤਲਬ ਹੁਣ ਤਾਂ ਚਲੋ ਤੁਸੀਂ ਫਤਿਹਗੜ੍ਹ ਥਾਣੇ ਆਏ, ਆਪਾਂ ਨੂੰ ਭਰੋਸਾ ਨਹੀਂ ਸੀਗਾ ਜਿਹੜਾ ਆਪਾਂ ਇੱਥੇ ਪਹੁੰਚ ਗਏ ਹਾਂ ਹੈੱਡਕੁਆਟਰ,
ਬਿਲਕੁਲ ਨਹੀਂ। ਪਹਿਲਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਵੀਡੀਓ ਦਿਖਾਈ ਆ, ਸਭ ਕੁਝ ਦਿਖਾਇਆ, ਦਰਖਾਸਤ ਦੇ ਕੇ ਆਏ, ਕੋਈ ਐਕਸ਼ਨ ਹੀ ਨਹੀਂ ਕਰ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ।
ਕੋਈ ਕਾਰਵਾਈ ਨਹੀਂ ਹੋਈ। ਅੱਛਾ ਜੀ, ਠੀਕ ਹੈ ਜੀ।
ਬਿਲਕੁਲ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਾਕੀ
ਤੇ ਮਤਲਬ ਜੇ ਤੁਹਾਨੂੰ ਲੱਗਦਾ ਵੀ ਇਹ ਪਰਿਵਾਰ ਨਾਲ ਧੱਕਾ ਹੋਇਆ ਤਾਂ ਫਿਰ ਅਗਾਂਹ ਅਗਾਂਹ ਕੋਈ ਪਲਾਨ ਹੈਗਾ?
ਬਿਲਕੁਲ ਪਲਾਨ ਹੈ ਜੀ। ਫਿਰ ਜਿੱਦਾਂ ਪਟਿਆਲੇ ਸਭ ਕੁਝ ਹੋ ਰਿਹਾ, ਪਟਿਆਲਾ ਬਣਿਆ ਸੀ, ਫਿਰ ਇੱਥੇ ਵੀ ਪਟਿਆਲਾ ਬਣਾਇਆ ਜਾਏਗਾ।
ਧੰਨਵਾਦ ਜੀ। ਗੱਲ ਕਰਾਂਗੇ ਆਪਣੇ ਸਾਡੇ ਹੋਰ ਇੱਕ ਮਾਣਯੋਗ, ਤੁਸੀਂ ਬੜੀ ਲੰਮੀ ਚੌੜੀ ਔਰ ਸੁਲਝੀ ਹੋਈਆਂ ਗੱਲਾਂ ਕਹੀਆਂ। ਮੈਂ ਇੱਕ ਗੱਲ ਤੁਸੀਂ ਹੁਣੇ ਕਹੀ ਆ ਵੀ ਇਹ ਪਰਿਵਾਰ ਨੂੰ ਪਰਿਵਾਰ ਆਪਣੇ ਤੇ ਨਗਰ 'ਚ ਬਹਿ ਕੇ ਰਾਜੀਨਾਮਾ, ਆਪਣਾ ਮੁੱਖ ਕੀ ਆ, ਪਰ ਰਾਜੀਨਾਮਾ ਕਰਾ ਕੇ ਪਰਿਵਾਰ ਪਰਿਵਾਰਾਂ ਨਾਲ ਜੋੜਨਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਤੱਕ ਜਿੰਨੇ ਵੀ ਹਰਭੇਜ ਸਿੰਘ ਨੂੰ ਸਮਝਾਇਆ ਗਿਆ, ਇਹੋ ਚੀਜ਼ ਹੀ ਸਮਝਾਈ ਗਈ ਆ ਕਿ ਉਹਨਾਂ ਦੋਵਾਂ ਪਰਿਵਾਰਾਂ ਦਾ ਮਸਲਾ ਆ, ਉਹਨਾਂ ਦੋਵਾਂ ਪਰਿਵਾਰਾਂ 'ਚ ਰਹਿਣ ਦੇ। ਪਰ ਜਦੋਂ ਕਿਸੇ ਦੇ ਘਰ ਕੋਈ ਆਣ ਕੇ ਪੈ ਜਾਊਗਾ, ਉਦੋਂ ਕੋਈ ਕੀ ਕਰੂਗਾ? ਤੁਸੀਂ ਮੈਨੂੰ ਜਵਾਬ ਦੇ ਦਿਓ ਇੱਕ। ਉਦੋਂ ਤੇ ਹਰਭੇਜ ਸਿੰਘ ਉੱਠ ਕੇ ਅੱਗੋਂ ਜਵਾਬ ਦੇਗਾ ਨਾ।
ਜੀ ਜੀ।
ਜਿਹੜੀ ਲੜਾਈ ਇਹਨਾਂ ਨੇ ਸਾਬਤ ਕੀਤੀ ਆ, ਇਹਨੂੰ ਲਖਬੀਰ ਸਿੰਘ ਨੂੰ ਤੇ ਲਖਬੀਰ ਸਿੰਘ ਦੇ ਪਰਿਵਾਰ ਨੂੰ, ਤੇ ਜਿਹੜਾ ਬੰਦਾ ਗਵਾਹੀ ਦੇਣ ਡਿਆ ਇਹਨੂੰ ਗੁਰਦੁਆਰੇ ਆਣ ਕੇ ਸਹੁੰ ਕਰਕੇ ਕਹਿ ਦੇਣ ਕਿ ਇਹ ਲੜਾਈ ਹੋਈ ਆ, ਤੇ ਹਰਭੇਜ ਸਿੰਘ ਤੇ ਸਾਬਕਾ ਸੈਨਿਕ ਖੁਦ ਪਰਚਾ ਕਰਵਾ ਦੇਣਗੇ।
ਠੀਕ ਹੈ ਜੀ।
ਨਹੀਂ ਤੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਪਾੜਨਾ ਪਾਓ।
ਟੰਡਾ ਸਾਹਿਬ, ਬੜੀ ਤਗੜੀ ਗੱਲ ਤੁਸੀਂ ਕਹੀ, ਬਹੁਤ ਤਗੜੀ ਗੱਲ ਕਹੀ ਹੈ ਤੁਸੀਂ
ਹਾਂਜੀ
ਕਿ ਵੀ ਜੇ ਸਹੁੰ ਖਾਂਦੇ ਤਾਂ ਤੁਸੀਂ ਪਰਚਾ ਕਰਾਓਗੇ।
ਹਾਂਜੀ, ਅਸੀਂ ਕਰਾਵਾਂਗੇ।
ਠੀਕ ਹੈ ਜੀ।
ਆਪਣੇ ਦੀਨ ਮਾਨ ਨਾਲ ਸਹੁੰ ਖਾਣਗੇ।
ਟੰਡਾ ਸਾਹਿਬ, ਹੋਰ ਕੁਝ ਐਂਡ ਦੇ ਵਿੱਚ ਕੋਈ ਰਾਜੀਨਾਮੇ ਵਾਸਤੇ ਕੁਝ ਕਹਿਣਾ ਚਾਹੁੰਦੇ ਵੀ ਰਾਜੀਨਾਮਾ ਗੱਲ ਛੇਤੀ ਮੁੱਕ ਜੇ, ਜੇ ਕਿਉਂਕਿ ਤੁਸੀਂ ਗੱਲਾਂ ਮੁਕਾਉਣ 'ਚ ਯਕੀਨ ਰੱਖਦੇ ਹੋ ਤੁਹਾਡੀ ਜਥੇਬੰਦੀ, ਤੇ ਹੁਣ ਹੁਣ ਕੋਈ ਉਹ ਪਰਿਵਾਰ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਤੁਹਾਡੇ ਨਗਰ ਦੇ ਕੰਮ ਆ, ਤੁਸੀਂ ਵੀ ਇੱਕ ਨਗਰ ਦੇ ਮੋਹਤਬਰ ਬੰਦੇ ਹੋ?
ਬਸ ਠੀਕ ਹੈ ਜੀ, ਅਵਲ ਤੇ ਇਹੋ ਚਾਹੁੰਦੇ ਹਾਂ ਕਿ ਇਹ ਪਰਚੇ ਪਰਚੀ ਨਾ ਹੋਣ। ਹਾਂਜੀ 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 ਹਾਂਜੀ। ਅਸੀਂ ਤੇ ਨਗਰ ਵਾਸੀਆਂ ਨੂੰ ਤੇ ਉਸ ਪਰਿਵਾਰ ਨੂੰ ਇੱਕ ਇਹ ਬੇਨਤੀ ਕਰਦੇ ਆ ਕਿ ਨਗਰ 'ਚ ਬਿਠਾ ਕੇ ਇਹਨਾਂ ਤਿੰਨਾਂ ਪਰਿਵਾਰਾਂ ਨੂੰ, ਅੱਗੇ ਦੋਵਾਂ ਪਰਿਵਾਰਾਂ ਦਾ ਹੀ, ਹੁਣ ਤੀਜਾ ਪਰਿਵਾਰ ਹਰਭੇਜ ਸਿੰਘ ਦਾ ਰਲ ਗਿਆ, ਇਹਨਾਂ ਤਿੰਨਾਂ ਪਰਿਵਾਰਾਂ ਦਾ ਸਮਝੌਤਾ ਕਰਾ ਦਿੱਤਾ ਜਾਵੇ। ਜੇ ਤੁਸੀਂ ਪਰਚੇ ਕਰਾਉਣ ਵੱਲੋਂ ਚੱਲੋਗੇ ਤੇ ਫੇਰ ਸਾਬਕਾ ਸੈਨਿਕ ਉਹਨਾਂ ਨਾਲ ਖੜੇ ਆ, ਕਿਸਾਨ ਯੂਨੀਅਨ ਵੀ ਉਹਨਾਂ ਨਾਲ ਖੜੀ ਆ, ਫੇਰ ਪਰਚਿਆਂ 'ਚ ਜ਼ੋਰ ਲੱਗਣੇ ਦੋਵਾਂ ਧਿਰਾਂ ਦੇ, ਜੋ ਕਿ ਕਿਸਾਨ ਜਥੇਬੰਦੀਆਂ ਤੇ ਸਾਬਕਾ ਸੈਨਿਕ ਇਹਨਾਂ ਨਜਾਇਜ਼ ਨਹੀਂ ਹੁੰਦੇ ਨੇ ਤੇ ਇਹ ਨਜਾਇਜ਼ ਹੋ ਰਹੀ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਜਥੇਬੰਦੀਆਂ ਨਾਲ ਸਾਡੀ ਗੱਲ ਹੋਈ ਆ ਤੇ ਟਾਂਡਾ ਸਾਹਿਬ ਨੇ ਇੱਕ ਗੱਲ ਕਹੀ ਆ ਕਿ ਨਗਰ ਉਹ ਪਰਿਵਾਰ ਪਰਿਵਾਰ ਨੂੰ ਗਲ ਲਾਵੇ ਤੇ ਜੇ ਸਹੁੰ ਖਾਂਦੇ ਨੇ ਉਹ ਪਰਿਵਾਰ, ਤੇ ਅਸੀਂ ਇਹਨਾਂ ਤੋਂ ਪਰਚਾ ਵੀ ਕਰਾਉਣ ਨੂੰ ਤਿਆਰ ਆ। ਤੇ ਉਸ ਤੋਂ ਪਹਿਲਾਂ ਜੇ ਉਹ ਛੱਬੀ ਦਾ ਪਰਚਾ ਜਿਹੜਾ ਕਰਾਉਂਦੇ ਨੇ, ਉਸ ਤੋਂ ਪਹਿਲਾਂ ਹਰਭੇਜ ਸਿੰਘ ਦੀ ਜਿਹੜੀ ਦਸਤਾਰ ਲੱਥੀ ਆ, ਮ- ਸਿੱਖੀ ਮਾਨ ਮਰਿਆਦਾ ਦਾ ਘਾਣ ਹੋਇਆ, ਉਹ ਦੋ ਸੌ ਪਚਾਨਵੇਂ ਤੇ ਪਲੱਸ ਹਰਭੇਜ ਸਿੰਘ ਦੇ ਜਿਹੜਾ ਘਰ ਹਮਲਾ ਹੋਇਆ ਚਾਰ ਸੌ ਬਵੰਜਾ, ਉਹਦੇ ਅਧੀਨ ਕੀਤਾ ਜਾਵੇ। ਤੇ ਬਾਕੀ ਐਂਡ ਤੇ ਉਹਨੇ ਇੱਕ ਬੜੀ ਸੋਹਣੀ ਗੱਲ ਕਹੀ ਕਿ ਭਾਜੀ, ਪਰਿਵਾਰ ਦਾ ਮਸਲਾ ਆ, ਪਰਿਵਾਰ 'ਚ ਨਿਬੇੜ ਲਓ ਤੇ ਜੇ ਪਰਿਵਾਰ 'ਚ ਮੁੱਕ ਜੇ, ਇਹਦੇ ਨਾਲ ਦੀ ਕੋਈ ਰੀਸ ਨਹੀਂ। ਬਹੁਤ ਧੰਨਵਾਦ ਜੀ। ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ, ਆਪਦੇ ਹਰਮਨ ਪਿਆਰੇ ਚੈਨਲ The Daily India News.
The Daily India News.